ਹਾਂਜੀ ਬਾਈ ਜੀ, ਕੀ ਕਾਰਨ ਹੈ ਕਿ ਅੱਜ ਬਹੁਤ ਸਾਰੀਆਂ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਕਿਸਾਨ ਔਰ ਹੋਰ ਵੀ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ, ਅੱਜ ਤੁਸੀਂ ਸਪੀਕਰ ਸਾਹਿਬਾਨ ਦੇ ਬਾਰ ਦੇ ਵਿੱਚ ਮੌਜੂਦ ਹੋ, ਉੱਥੇ ਤੁਸੀਂ ਧਰਨਾ ਲਗਾ ਰੱਖਿਆ ਹੈ। ਕੀ ਮੁੱਖ ਮੁੱਦੇ ਨੇ, ਕੀ ਕਾਰਨ ਹੈ ਕਿ ਅੱਜ ਐਡਾ ਵੱਡਾ ਧਰਨਾ ਲਾਉਣਾ ਪਿਆ?
ਜੱਕੀ ਜੀ, ਗੱਲ ਇਹ ਆ ਕਿ ਕੁਛ ਤਾਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਇਕੱਠ ਕੀਤਾ ਗਿਆ, ਭਰਾਤਰੀ ਜਥੇਬੰਦੀਆਂ ਨੇ ਉਹਨਾਂ ਦੇ ਸਹਿਯੋਗ ਦੇ ਵਿੱਚ ਇੱਥੇ ਜਿਹੜੀ ਸ਼ਮੂਲੀਅਤ ਕੀਤੀ ਹੈ। ਮੇਨ ਮੰਗਾਂ ਹੈਗੀਆਂ ਨੇ ਕਿ ਕੁਛ ਤਾਂ ਜਿਹੜੇ ਦਿੱਲੀ ਅੰਦੋਲਨ ਵੇਲੇ ਕੇਂਦਰ ਸਰਕਾਰ ਨੇ ਮੰਗੀਆਂ ਹੋਈਆਂ ਸੀ, ਮੰਗਾਂ ਮੰਗ ਲਈਆਂ ਸੀ, ਮੰਨ ਲਈਆਂ ਸੀ, ਉਹ ਹਾਲੇ ਤੱਕ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਦਾ ਪ੍ਰਦਰਸ਼ਨ ਆ। ਨਾਲ ਹੀ ਇਹ ਆ ਕਿ ਜਿਹੜੇ ਨਹਿਰੀ ਪਾਣੀ ਆ, ਉਹ ਹਰੇਕ ਖੇਤ ਤੱਕ ਜਿਹੜਾ ਉਹ ਪੁੱਜਦਾ ਕੀਤਾ ਜਾਵੇ ਤੇ 12 ਮਹੀਨੇ 30 ਦਿਨ ਜਿਹੜਾ ਉਹ ਪਾਣੀ ਮਿਲਣਾ ਚਾਹੀਦਾ ਕਿਸਾਨਾਂ ਨੂੰ। ਇਹਦੇ ਨਾਲ ਹੀ ਆ ਕਿ ਨੀਲੀ ਭਾਅ ਮਾਰਦਾ ਜਿਹੜਾ ਭਾਖੜਾ ਦਾ ਪਾਣੀ ਆ ਵੀ ਉਹ ਵੀ ਜਿਹੜਾ ਹਰ ਘਰ ਤੱਕ ਪੀਣ ਵਾਸਤੇ ਪੁੱਜਦਾ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਮਾਫ ਕੀਤੇ ਜਾਣ ਤੇ ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ। ਤੇ ਇਸੇ ਕਰਕੇ ਅੱਜ ਜਿੱਥੇ ਸੰਯੁਕਤ ਕਿਸਾਨ ਮੋਰਚਾ, ਜਿੱਥੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਏਕਾ, ਮਜ਼ਦੂਰਾਂ ਦੀ ਹਮਾਇਤ ਦੇ ਵਿੱਚ ਖੜ੍ਹਦੀਆਂ ਨੇ, ਨੌਜਵਾਨਾਂ ਦੀ ਹਮਾਇਤ ਦੇ ਵਿੱਚ ਖੜ੍ਹਦੀਆਂ ਨੇ, ਵਿਦਿਆਰਥੀਆਂ ਦੀ ਹਮਾਇਤ ਦੇ ਵਿੱਚ ਖੜ੍ਹਦੀਆਂ ਨੇ, ਤੇ ਤਾਂ ਕਰਕੇ ਅੱਜ ਕਿਸਾਨਾਂ ਦੀ ਹਮਾਇਤ ਦੇ ਵਿੱਚ ਆਈਆਂ ਨੇ।
ਖਾਸ ਕਰਕੇ kultar singh sandhwan ਸਾਡੇ ਨਾਲ ਹੀ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ
ਜਿਵੇਂ ਪੰਜਾਬ ਸਰਕਾਰ ਨੇ 250 ਕਰੋੜ ਰੁਪਏ ਜਿਹੜਾ
ਜਦ ਕੋਈ ਪੈਸਾ ਬੂਹੇ ਤੇ ਆਉਂਦਾ ਹੈ,
ਸਕਾਲਰਸ਼ਿਪ ਸੀਗੀ, ਉਹ ਰੋਕੀ ਹੋਈ ਆ, ਤੇ ਇਹ ਨਾਲ ਹੀ ਜਿਹੜਾ ਕੇਂਦਰ ਨੇ
ਸਰਕਾਰ ਵਿੱਚ ਸਹੀ ਤਰ੍ਹਾਂ ਦੇ ਬੂਹੇ ਤੇ ਆਏ ਆ।
ਰੋਕ ਲਿਆ, ਇਸੇ ਕਾਰਨ ਹੀ ਕਿ ਜਦੋਂ ਪੰਜਾਬ ਸਰਕਾਰ ਰੋਕੀ ਬੈਠੀ ਹੈ ਤੇ ਉਹਨਾਂ ਨੇ ਵੀ ਰੋਕਿਆ ਹੋਇਆ। ਇਸ ਕਰਕੇ ਅੱਜ ਇੱਥੇ ਵਿਦਿਆਰਥੀ ਵੀ ਪਹੁੰਚੇ ਹੋਏ ਆ ਕਿ ਕਿਉਂਕਿ ਹਰੇਕ ਨੂੰ ਲੱਗਦਾ ਕਿ ਇਕੱਲੇ ਕਿਸਾਨਾਂ ਤੇ ਕੁਹਾੜਾ ਨਹੀਂ ਚੱਲ ਰਿਹਾ, ਹਰੇਕ ਵਰਗ ਨੂੰ ਜਿਹੜਾ ਸਰਕਾਰਾਂ ਜਿਹੜਾ ਦਬਾਉਣ ਵਾਲੇ ਪਾਸੇ ਲੱਗੀਆਂ ਹੋਈਆਂ ਤੇ ਹਰੇਕ ਵਰਗ ਹੀ ਜਿਹੜਾ ਸੰਘਰਸ਼ ਦੇ ਰਸਤੇ ਪਿਆ ਹੋਇਆ ਤੇ ਇਸੇ ਕਰਕੇ ਅੱਜ ਇੱਥੇ ਇਕੱਠੇ ਹੋਏ।
ਤੁਸੀਂ ਪਾਣੀਆਂ ਦੀ ਗੱਲ ਕੀਤੀ ਹੈ, ਉਹ ਮਾਨ ਸਰਕਾਰ ਨੇ ਨਹਿਰ ਕੱਢਣ ਲੱਗੀ ਆ ਕਿਸਾਨਾਂ ਦੇ ਲਈ, ਖੇਤੀਬਾੜੀ ਦੇ ਲਈ ਵਰਤੋਂ ਦੇ ਵਿੱਚ ਬਹੁਤ ਲਾਹੇਵੰਦ ਹੋ ਸਕਦੀ ਆ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ? ਮਾਨ ਸਰਕਾਰ ਦੇ ਵੱਡੇ ਵੱਡੇ ਫਲੈਕਸ ਲਗਾ ਰਹੀ ਹੈ।
ਦੇਖੋ ਜੀ, ਮਾਨ ਸਰਕਾਰ ਜੋ ਕੁਝ ਕਰਦੀ ਹੈ, ਇਕੱਲੇ ਫਲੈਕਸਾਂ ਦੀ ਕਰਦੀ ਹੈ, ਹਕੀਕਤ ਦੇ ਵਿੱਚ ਕੁਝ ਨਹੀਂ ਹੋ ਰਿਹਾ। ਜੇ ਹਕੀਕਤ ਦੇ ਵਿੱਚ ਹੋਵੇ, ਕੁਛ ਨਾ ਕੁਛ ਧਰਤੀ ਤੇ ਕੋਈ ਕੰਮ ਧੰਦਾ ਹੋਇਆ ਹੋਵੇ, ਫਿਰ ਫਲੈਕਸ ਲਾਉਣ ਦੀ ਲੋੜ ਨਹੀਂ। ਜਿਹੜੀ ਨਹਿਰ ਕੱਢ ਰਹੇ ਆ, ਦੋ ਨਹਿਰਾਂ ਪਹਿਲਾਂ ਹੀ ਹੈਗੀਆਂ ਨੇ ਤੇ ਉਹਨਾਂ ਦੇ ਵਿੱਚੋਂ ਹੀ ਪਾਣੀ ਜਿਹੜਾ ਇੱਧਰ ਕਿਸਾਨਾਂ ਨੂੰ ਲੱਗਦਾ। ਕਿਹਾ ਤਾਂ ਇਹ ਜਾ ਰਿਹਾ ਕਿ ਪੰਜਾਬ ਦੇ ਕੁਝ ਹੋਰ ਕਿਸਾਨਾਂ ਨੂੰ, ਕੁਝ ਹੋਰ ਜ਼ਮੀਨ ਨੂੰ ਜਿਹੜਾ ਪਾਣੀ ਦਿੱਤਾ ਜਾਣਾ ਦੂਸਰੀ ਨਹਿਰ ਕੱਢ ਕੇ। ਅਸਲ ਦੇ ਵਿੱਚ ਜਿਹੜੀ ਉਹਨਾਂ ਦੀ ਮਨਸ਼ਾ, ਉਹ ਰਾਜਸਥਾਨ ਦੇ ਵਿੱਚ ਜਿਹੜਾ ਪਾਣੀ ਆ ਹੋਰ ਪੰਜਾਬ ਦਾ ਲਿਜਾਣ ਦੀ ਆ। ਇਸੇ ਕਰਕੇ ਜਿਹੜੀ ਨਹਿਰ ਤਾਂ ਉਹ ਕਹਿਣ ਤਾਂ ਇਹ ਰਹੇ ਆ ਕਿ ਪੰਜਾਬ ਦੇ ਕਿਸਾਨਾਂ ਨੂੰ ਪਾਣੀ ਦੇਣਾ, ਉਹਦੇ ਵਾਸਤੇ ਅੱਧੀ ਜ਼ਮੀਨ ਰਾਜਸਥਾਨ ਕਿਉਂ ਦੇ ਰਿਹਾ? ਸਾਨੂੰ ਇਹ ਸੋਚਣ ਦੀ ਲੋੜ ਆ। ਰਾਜਸਥਾਨ ਇਸੇ ਕਰਕੇ ਅੱਧੀ ਜ਼ਮੀਨ ਦੇ ਰਿਹਾ ਕਿ ਜਦੋਂ ਪਾਣੀ ਜਿਹੜਾ ਵਾਧੂ ਹੋਊਗਾ। ਪੰਜਾਬ ਦੇ ਕਿਸਾਨਾਂ ਨੂੰ ਚਲੋ ਕੋਈ ਨਾ ਕੋਈ ਦੇਣਗੇ ਵਿੱਚੋਂ, ਪਰ ਬਾਕੀ ਪਾਣੀ ਜਿਹੜਾ ਸਾਰਾ ਰਾਜਸਥਾਨ ਜਾਊਗਾ। ਜੇ ਵਾਕਈ ਪੰਜਾਬ ਦੇ ਕਿਸਾਨਾਂ ਪ੍ਰਤੀ ਇਹਨਾਂ ਨੂੰ ਦਰਦ ਹੁੰਦਾ ਤੇ ਪੰਜਾਬ ਦੇ ਕਿਸਾਨਾਂ ਲਈ ਹੀ ਨਹਿਰ ਕੱਢਦੇ ਹੁੰਦੇ, ਤੇ ਫਿਰ ਉਹਨਾਂ ਨਹਿਰਾਂ ਤੋਂ ਕੋਈ 150 ਕਿਲੋਮੀਟਰ ਦੂਰੀ ਤੇ ਨਹਿਰ ਬਣਨੀ ਚਾਹੀਦੀ ਸੀ। ਜਿਹੜੇ ਹੋਰ ਏਰੀਏ ਦੇ ਵਿੱਚ ਵੀ ਜਿਹੜੇ ਪਾਣੀ ਨਹੀਂ ਪਹੁੰਚੇ, ਉੱਥੋਂ ਵੀ ਉਸ ਨਹਿਰ ਦਾ ਜਿਹੜਾ ਲਾਹਾ ਉਹਨਾਂ ਕਿਸਾਨਾਂ ਨੂੰ ਉਹ ਮਿਲ ਸਕਦਾ। ਇਹਦੇ ਨਾਲ ਹੀ ਤੀਜੀ ਨਹਿਰ ਬਣਾਉਣ ਦੀ ਕੀ ਜ਼ਰੂਰਤ?
ਅੱਜ ਦਾ ਜਿਹੜਾ ਧਰਨੇ ਦਾ ਕੀ ਮੁੱਖ ਏਜੰਡਾ ਹੈ, ਕਿੰਨੇ ਸਮੇਂ ਤੱਕ ਨਿਸ਼ਚਿਤ ਹੈ, ਕਿੰਨਾ ਸਮਾਂ ਤੁਸੀਂ ਇੱਥੇ ਬੈਠੇ?
ਅੱਜ ਦਾ ਜਿਹੜਾ ਧਰਨਾ ਜੀ, ਉਹ 12 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਜੀ। ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅੱਜ ਲਾਇਆ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੰਘਰਸ਼ ਆ, ਉਹ ਲਗਾਤਾਰ ਜਾਰੀ ਰਹਿਣਾ। ਤੇ ਇਸੇ ਕਰਕੇ ਅੱਜ ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ, ਸਪੀਕਰ ਤੇ ਡਿਪਟੀ ਸਪੀਕਰਾਂ ਦੇ ਘਰ ਅੱਗੇ ਜਿਹੜੇ ਧਰਨੇ ਰੱਖੇ ਆ, ਤੇ ਇੱਥੇ kultar singh sandhwan ਦੇ ਘਰ ਅੱਗੇ ਵੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਧਰਨਾ ਦਿੱਤਾ ਗਿਆ।
ਇੱਕ ਤੁਸੀਂ ਕਿਸਾਨ ਅੰਦੋਲਨ ਜਿਹੜਾ ਦਿੱਲੀ ਅੰਦੋਲਨ ਲੱਗਾ ਸੀ, ਬਹੁਤ ਵੱਡਾ ਅੰਦੋਲਨ ਹੋਇਆ ਸੀ, ਉਸ ਦੀ ਗੱਲ ਕੀਤੀ ਸੀ। ਸਾਡੇ ਕੋਲੇ ਕੁਝ ਖਬਰਾਂ ਪਹੁੰਚੀਆਂ ਜਿਹੜੇ ਉੱਥੇ ਧਰਨੇ ਦੇ ਵਿੱਚ ਜਿਹੜੇ ਟਰੈਕਟਰ ਬੌਂਡ ਹੋਏ ਸੀ, ਬਹੁਤ ਸਾਰੀ ਮਸ਼ੀਨਰੀ ਬੌਂਡ ਹੋਈ ਆ, ਹਾਲੇ ਤੱਕ ਉਹ ਸਰਕਾਰ ਨੇ ਰਿਲੀਜ਼ ਨਹੀਂ ਕੀਤੀ। ਤਾਂ ਜੇਕਰ ਆਪਾਂ ਹੁਣ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਵੀ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ ਔਰ ਦਿੱਲੀ ਦੇ ਵਿੱਚ ਵੀ ਮੁੱਖ ਮੰਤਰੀ ਕੇਜਰੀਵਾਲ, ਪਰ ਕਿੱਥੇ ਕਠਿਨਾਈ ਹੈ, ਕਿਉਂ ਉਹ ਟਰੈਕਟਰ ਨਹੀਂ?
ਦੇਖੋ ਜੀ, ਜੇ ਗੱਲ ਆਪਾਂ ਕਰੀਏ ਕਿ ਆਮ ਆਦਮੀ ਪਾਰਟੀ, ਉਹ ਕਹਿਣ ਨੂੰ ਆਮ ਆਦਮੀ ਪਾਰਟੀ ਆ, ਤੇ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਆ, ਅਸੀਂ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਆ, ਤੇ ਜਦੋਂ ਵੀ ਮੋਦੀ ਸਰਕਾਰ ਨੇ ਇਹ ਖੇਤੀ ਵਿਰੋਧੀ ਕਾਨੂੰਨ ਲੈ ਕੇ ਆਂਦੇ ਸੀਗੇ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਲਾਗੂ ਕੀਤਾ ਸੀਗਾ ਕਿ ਅਸੀਂ ਇਹਨਾਂ ਕਾਨੂੰਨਾਂ ਦੇ ਪੱਖ ਦੇ ਵਿੱਚ ਖੜੇ ਹਾਂ ਕਿ ਦਿੱਲੀ ਦੇ ਵਿੱਚ ਲਾਗੂ ਕੀਤੇ ਜਾਣ। ਤੇ ਫਿਰ ਅਸੀਂ ਕਿਵੇਂ ਆਸ ਕਰ ਲਾਂਗੇ ਕਿ ਕੇਜਰੀਵਾਲ ਤੇ ਭਗਵੰਤ ਮਾਨ ਸਾਡੇ ਉਹ ਕਿਸਾਨਾਂ ਦੇ ਟਰੈਕਟਰ ਬਾਹਰ ਕਰਾ ਦੇਣਗੇ? ਇਹ ਕਦੋਂ ਚਾਹੁੰਦੇ ਨੇ? ਅਸਲ ਦੇ ਵਿੱਚ ਤਾਂ ਇਹਨਾਂ ਨੂੰ ਵੀ ਲੱਗਦਾ ਨਾ ਕਿ ਕਿਸਾਨ ਆ ਜਿਹੜੇ ਉਹ ਸਾਡੇ ਵਾਲੇ ਪਾਸੇ ਨਾ ਹੋਣ। ਤੇ ਅਸੀਂ ਇਸ ਗੱਲ ਨੂੰ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਭਗਵੰਤ ਮਾਨ, ਦੇਖ ਲਾ, ਅੱਜ ਪੰਜਾਬ ਦੇ ਵਿੱਚ ਤੇਰੇ ਮੰਤਰੀਆਂ ਦੇ ਤੇ ਸਪੀਕਰਾਂ ਦੇ ਖਿਲਾਫ ਜਿਹੜਾ ਸੰਘਰਸ਼ ਸ਼ੁਰੂ ਹੋ ਚੁੱਕਿਆ ਤੇ ਤੇਰੇ ਗਲਮੇ ਨੂੰ ਹੱਥ ਵੀ ਜਿਹੜਾ ਬਹੁਤ ਜਲਦ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵਿਦਿਆਰਥੀ ਜਾਂ ਨੌਜਵਾਨ ਉਹ ਇਕੱਠੇ ਹੋ ਕੇ ਪਾਉਣਗੇ। ਇਸ ਕਰਕੇ ਜਿਹੜਾ ਤੂੰ ਹਰੇਕ ਵਰਗ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਹੋਇਆ, ਉਹ ਬੰਦ ਕਰ ਦੇ ਤੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਨੌਜਵਾਨ ਵਿਦਿਆਰਥੀਆਂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਉਹਨਾਂ ਵੱਲ ਧਿਆਨ ਦੇ ਕੇ ਤੇ ਉਹਨਾਂ ਨੂੰ ਜਿਹੜਾ ਤਰੱਕੀ ਵਾਲੇ ਰਸਤੇ ਤੇ ਲੈ ਕੇ ਆਏ।
ਪੰਜਾਬ ਸੋਨੇ ਦੀ।